ਦੂਜੀ ਗੱਲ ਆ ਕਾਲਾ ਧਨ। ਕਾਲਾ ਧਨ ਆਪਾਂ ਸਾਰੇ ਜਾਣਦੇ ਹਾਂ, ਉਹ ਧਨ ਆ ਜਿਹੜਾ ਅਕਾਊਂਟ ਫਾਰ ਨਹੀਂ ਹੁੰਦਾ, ਜੋ ਸਟੇਟ ਦਾ ਮਾਲੀਆ ਨਹੀਂ ਬਣਦਾ, ਕੁਝ ਨਿੱਜੀ ਹੱਥਾਂ 'ਚ ਚਲਾ ਜਾਂਦਾ ਤੇ ਉਹਦੇ ਨਾਲ ਚੀਜ਼ਾਂ ਦੀ ਮਹਿੰਗਾਈ ਪੈ ਪੂਰਾ ਕਰ ਦਿੰਦਾ। ਮੈਂ ਦਵਿੰਦਰ ਜੀ ਇੱਕ ਲੇਖ ਲਿਖਿਆ ਸੀ ਜ਼ਮੀਨਾਂ ਬਾਰੇ ਵੀ ਜ਼ਮੀਨ ਜੋ ਚੱਪਾ ਚੱਪਾ ਵਿਕ ਜਾਏਗੀ। ਨੈਸ਼ਨਲ ਹਾਈਵੇਜ਼ ਦਾ ਜ਼ਿਕਰ ਕੀਤਾ ਸੀ, ਉਹਦੇ ਆਸੇ-ਪਾਸੇ ਜ਼ਮੀਨਾਂ ਵਿਕਦੀਆਂ ਦਾ ਜ਼ਿਕਰ ਕੀਤਾ ਸੀ। ਤੇ ਜਦੋਂ ਤੁਸੀਂ ਲੇਖ ਲਿਖਦੇ ਹੋ ਤੇ ਕਈ ਬੰਦੇ ਤੁਹਾਨੂੰ ਫੋਨ ਕਰਦੇ ਆ, ਤੇ ਮੈਂ ਉਹਨਾਂ ਦਾ ਫੋਨ ਸੁਣਦਾ ਵੀ ਹਾਂ, ਰਿਸਪੌਂਡ ਵੀ ਕਰਦਾ, ਉਹਨਾਂ ਦਾ ਫੋਨ ਫੀਡ ਵੀ ਕਰਦਾ। ਮੈਂ ਇੱਕ ਬੰਦੇ ਨੂੰ ਕਹਿ ਬੈਠਾ ਵੀ ਤੁਸੀਂ ਜ਼ਮੀਨ ਬਾਹਰਲੀ ਜਿਹੜੀ ਨਹੀਂ ਹਾਈਵੇ 'ਚ ਆਈ ਵੇਚਿਓ ਨਾ। ਉਹ ਕਹਿੰਦਾ, ਸਰ ਕਰਾਂ ਕੀ, ਇੱਕ ਤਾਂ ਦੂਜੇ ਬੰਦੇ ਨੇ ਉੱਚੀ ਉੱਚੀ ਕੰਧ ਕਰਤੀ ਦੇਖ ਕੇ ਵੀ ਇਹ ਵੇਚਦਾ ਨਹੀਂ ਹੈ। ਦੂਜੀ ਗੱਲ ਆ, ਹਰ ਰੋਜ਼ ਕੋਈ ਨਾ ਕੋਈ ਬੰਦਾ ਆਉਂਦਾ ਰਹਿੰਦਾ। ਕਹਿੰਦਾ ਫਿਰ ਇੱਕ ਵਾਰੀ ਮੈਂ ਖਿਝ ਗਿਆ ਤੇ ਮੈਂ ਉਹਨਾਂ ਨੂੰ ਕਿਹਾ ਵੇਚਣੀ ਨਹੀਂ। ਉਹ ਫਿਰ ਵੀ ਕਹਿ ਗਿਆ ਵੀ ਕਿੰਨੇ ਪੈਸੇ? ਉਹ ਕਹਿੰਦਾ ਜੀ ਮੈਂ ਤਾਂ ਪੰਜ ਕਰੋੜ ਦਾ ਕਿੱਲਾ ਲੈਣਾ। ਕਹਿੰਦਾ ਮੇਰੇ ਹੱਥ 'ਚੋਂ ਦਸ ਲੱਖ ਰੁਪਇਆ ਫੜਾ ਕੇ ਕਹਿੰਦੇ ਕਰੋ ਸੌਦਾ ਪੱਕਾ। ਤੁਸੀਂ ਵੇਖੋ ਸਰਕੂਲੇਸ਼ਨ ਆਫ ਬਲੈਕ ਮਨੀ ਕਿੰਨੀ ਹੈ। ਤੇ ਮੈਂ ਇਕਨੋਮਿਸਟ ਨਹੀਂ ਹਾਂ, ਲੇਕਿਨ ਜੋ ਮੈਂ ਗੈਸ ਕਰਦਾ, ਇੰਨਾ ਪੈਸਾ ਜਦੋਂ ਅਕਾਊਂਟ ਕਾਲੇ ਧਨ ਦੇ ਰੂਪ 'ਚ ਬਹਾਓ ਕਰਦਾ, ਉਹ ਕਿਰਤੀਆਂ ਦੇ ਮੂੰਹ 'ਚ ਬੁਰਕੀਆਂ ਕੱਢ ਲੈਂਦਾ, ਉਹ ਆਮ ਬੰਦਿਆਂ ਦੇ ਸਿਰ ਤੋਂ ਛੱਤ ਲਾਹ ਲੈਂਦਾ। ਮੈਂ ਐਗਰੀਕਲਚਰ ਯੂਨੀਵਰਸਿਟੀ ਨਾਲ ਸੰਬੰਧਿਤ ਟੀਚਰਾਂ ਨਾਲ ਗੱਲ ਕਰਦਾ ਰਹਿੰਦਾ ਵੀ ਬਾਹਰ ਕਿਉਂ ਇੰਨੇ ਜਾਂਦੇ ਆ। ਉਹ ਕਹਿੰਦੇ ਸਰ ਕਿਸੇ ਵੀ ਕੀਮਤ 'ਤੇ ਜਾਇਦਾਦ ਵੇਚ ਕੇ ਵੀ ਇੱਥੇ ਪਲਾਟ ਲੈ ਕੇ ਘਰ ਨਹੀਂ ਬਣਾ ਸਕਦੇ। ਉਹਦਾ ਕਾਰਨ ਆ, ਜਿਹੜੇ ਪਲਾਟ ਦੀ ਕੀਮਤ ਪੰਜਾਹ ਲੱਖ ਆ, ਉਹ ਇਸ ਬਲੈਕ ਮਨੀ ਕਰਕੇ ਡੇਢ ਤੋਂ ਦੋ ਕਰੋੜ ਵਿਚਕਾਰ ਮਿਲਦਾ। ਮਤਲਬ ਇਹ ਇੱਕ ਬਹੁਤ ਵੱਡਾ ਦੁਖਾਂਤ ਆ, ਇਹਦੇ ਨਾਲ ਮਹਿੰਗਾਈ ਵੱਧਦੀ ਆ ਤੇ ਫਿਰ ਦੂਜੇ ਬੰਦਿਆਂ 'ਚ ਨਿਰਾਸ਼ਾ ਦਾ ਆਲਮ ਆਉਂਦਾ।